ਦੇਖੋ, ਕੱਪੜੇ ਨੂੰ ਲੈ ਕੇ ਰੇਪ ਹੋ ਸਕਦਾ ਹੈ, ਇਹ ਗੱਲ ਮੈਂ ਤਾਂ ਨਹੀਂ ਮੰਨ ਸਕਦੀ। ਜਿਹੜੇ ਬੰਦੇ ਦੇ ਦਿਮਾਗ ਦੇ ਵਿੱਚ ਗੰਦ ਭਰਿਆ ਹੋਇਆ ਹੈ, ਉਹ ਬੰਦਾ ਤਾਂ ਆਪਣੇ ਹਿਸਾਬ ਨਾਲ ਉਦਾਂ ਦੇ ਹੀ ਕੰਮ ਕਰਨੇ ਉਹਨੇ ਤਾਂ, ਉਹਨੇ ਕੱਪੜੇ ਨਹੀਂ ਦੇਖਣੇ। ਹੁਣ ਜਿਹੜੇ ਇੱਕ ਕੋਲਕਾਤਾ 'ਚ ਜਿਹੜੀ ਹੋਈ ਹੈ, ਅਮ, ਅਹ, ਡਾਕਟਰ ਵਾਲਾ ਰੇਪ ਹੋਇਆ ਹੈ, ਉਹ ਤਾਂ ਪੇਸ਼ੇ ਸੇ ਡਾਕਟਰ ਸੀ ਨਾ। ढंग से कानून नहीं होने की वजह से ये हमारे देश के अंदर रेप का जो चलन है, ये बढ़ता जा रहा है। जो हमारे इंडिया की कानून व्यवस्था है ना, वो थोड़ी सही नहीं है। मुजरिम को बचाने वाले बहुत आ जाते हैं बीच के अंदर। राजनीति एक ऐसी चल रही है हमारे यहाँ यहाँ पे। सुप्रीम कोर्ट का फैसला है कि जो रेप करता है उसको दस साल तक की सज़ा और जुर्माना होता है, सात साल से दस साल तक का ले, एक लेडीज के साथ। लेकिन वो ही रेप अगर कोई ट्रांसजेंडर कम्युनिटी के साथ होता है तो उसमें छः महीने से दो साल की सज़ा है। तो रेप तो रेप है। ਰੂਹ ਕੰਬ ਜਾਂਦੀ ਹੈ ਬੰਦੇ ਦੀ ਇਹ ਸੋਚ ਕੇ ਤੇ, ਲੇਕਿਨ ਜਿਹਦੇ ਉੱਤੇ ਬੀਤੀ ਹੈ ਉਹਦਾ ਕੀ ਹਾਲ ਹੋਇਆ ਤਾਂ ਉਹਨੂੰ ਹੀ ਪਤਾ ਹੋਏਗਾ। ਬਟ ਇਹ ਜੋ ਵੀ ਹੋਇਆ ਚੰਗਾ ਨਹੀਂ ਹੋਇਆ, ਬਹੁਤ ਮਾੜਾ ਹੋਇਆ ਤੇ ਇਹਦੇ ਵਾਸਤੇ ਕਾਨੂੰਨ ਬਣਨੇ ਚਾਹੀਦੇ, ਸਖਤ ਤੋਂ ਸਜ਼ਾ ਮਿਲਣੀ ਚਾਹੀਦੀ ਸਭ।
ਸਤਿ ਸ਼੍ਰੀ ਅਕਾਲ, city home news ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਗਤੀ ਸਵਾਗਤ ਕਰਦੀ ਹਾਂ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਦੇਸ਼ ਦੇ ਵਿੱਚ ਅੱਜ ਬਹੁਤ ਕੁਝ ਚੱਲਦਾ ਪਿਆ ਹੈ। ਨਾ ਸਿਰਫ ਅੱਜ ਬਲਕਿ ਕਾਫੀ ਟਾਈਮ ਤੋਂ ਇਹ ਚੀਜ਼ਾਂ ਚੱਲਦੀਆਂ ਆ ਰਹੀਆਂ ਨੇ। ਅਸੀਂ ਦੇਖਦੇ ਹਾਂ ਕਿ ਕੁੜੀਆਂ ਆਪਣੇ ਦੇਸ਼ ਦੇ ਵਿੱਚ, ਆਪਣੇ ਹੀ ਸੁਸਾਇਟੀ ਦੇ ਵਿੱਚ ਸੇਫ ਨਹੀਂ ਹੈ, ਜਿਹਦੇ ਕਰਕੇ ਦਿਨ ਦੇ ਵਿੱਚ ਪਤਾ ਨਹੀਂ ਕਿੰਨੀਆਂ ਹੀ ਖਬਰਾਂ ਆਉਂਦੀਆਂ ਨੇ ਕਿ ਉਹਨਾਂ ਦਾ ਰੇਪ ਹੋ ਗਿਆ, ਜ਼ਬਰ ਜਨਾਹ ਕੀਤਾ ਗਿਆ ਉਹਨਾਂ ਨਾਲ, ਉਹਨਾਂ ਨਾਲ ਜ਼ਬਰਦਸਤੀ ਕੀਤੀ ਗਈ ਹੈ। ਕਦੇ ਐਸਿਡ ਅਟੈਕਸ ਐਸਿਡ ਅਟੈਕਸ ਤਾਂ ਕੁਝ ਟਾਈਮ ਪਹਿਲਾਂ ਬੰਦ ਹੋ ਚੁੱਕੇ ਸੀ ਕਿਉਂਕਿ ਇੰਡੀਆ ਗੌਰਮੈਂਟ ਨੇ ਕਾਫੀ ਸਖਤ ਕਾਨੂੰਨ ਜਿਹੜੇ ਦਿੱਤੇ ਸੀਗੇ। ਬਟ ਹੁਣ ਜੇਕਰ ਗੱਲ ਕੀਤੀ ਜਾਵੇ ਰੇਪ ਦੀ, ਤਾਂ ਰੇਪ ਇੱਕ ਇੱਦਾਂ ਦਾ ਮੁੱਦਾ ਹੈ ਜਿੱਥੇ ਆ ਕੇ ਨਾ ਛੋਟੀ ਉਮਰ ਤੋਂ ਲੈ ਕੇ ਵੱਡੀ ਉਮਰ ਤੱਕ ਕੁੜੀ ਦੀ ਜਿਹੜੀ ਜਾਨ ਹੈ, ਕੁੜੀ ਦੀ ਜਿਹੜੀ ਉਮਰ ਹੈ, ਉਹ ਕਾਫੀ ਜ਼ਿਆਦਾ ਨਾ ਪ੍ਰੋਬਲਮਸ ਨਾਲ ਹੁੰਦੀ ਹੈ। ਬੇਸ਼ੱਕ ਉਹ ਕਿਤੇ ਕੰਮ 'ਤੇ ਜਾ ਰਹੀ ਹੈ, ਬੇਸ਼ੱਕ ਉਹ ਕਿਤੇ ਸਕੂਲ ਪੜ੍ਹਨ ਜਾ ਰਹੀ ਹੈ, ਬਟ ਉਹਨਾਂ ਦੇ ਦਿਲ ਦੇ ਵਿੱਚ ਇੱਕ ਖੌਫ ਪੈਦਾ ਹੋ ਚੁੱਕਾ ਹੈ ਕਿ ਸ਼ਾਇਦ ਕਿਤੇ ਨਾ ਕਿਤੇ ਜਿਹੜਾ ਵੀ ਇਨਸਾਨ ਹੈ, ਜਿਹੜਾ ਸਾਨੂੰ ਕਿਤੇ ਸਕੂਲ ਲੈ ਕੇ ਜਾ ਰਿਹਾ, ਆਟੋ ਡਰਾਈਵਰ ਹੈ ਜਾਂ ਕੋਈ ਵੀ ਚਾਲਕ ਹੈ, ਹੋ ਸਕਦਾ ਉਹ ਸਾਡੇ ਨਾਲ ਵੀ ਕੋਈ ਜ਼ਬਰਦਸਤੀ ਕਰੇ, ਕਿਉਂਕਿ ਇਹ ਜਿਹੜਾ ਇੱਕ ਵਹਿਮ ਹੈ, ਇਹ ਪੈਦਾ ਹੋ ਚੁੱਕਿਆ ਹੈ ਕਿਸੇ ਨਾ ਕਿਸੇ ਕਰਕੇ। ਸੋ ਇਸ ਮੁੱਦੇ 'ਤੇ ਅੱਜ ਅਸੀਂ ਗੱਲਬਾਤ ਕਰਾਂਗੇ ਮੈਮ ਨਾਲ। ਸੋ ਪਹਿਲਾਂ ਤਾਂ ਮੈਮ ਮੈਂ ਤੁਹਾਡੇ ਤੋਂ ਪੁੱਛਣਾ ਚਾਹੂੰਗੀ ਕਿ ਜਿੱਦਾਂ ਕਿ ਤੁਹਾਨੂੰ ਪਤਾ ਹੈ ਕੋਲਕਾਤਾ ਦੇ ਵਿੱਚ ਤੇ ਰੋਹਤਕ ਦੇ ਵਿੱਚ ਰੇਪ ਕੇਸਿਸ ਸਾਹਮਣੇ ਆਏ, ਜ਼ਬਰ ਜਨਾਹ ਕੀਤਾ ਗਿਆ ਇੱਕ ਡਾਕਟਰ ਦੇ ਨਾਲ। ਐਜ਼ ਅ ਡਾਕਟਰ ਮੇਰੇ ਹਿਸਾਬ ਨਾਲ ਉਹ ਪ੍ਰੋਟੈਕਟ ਕਰਦੇ ਨੇ ਆਪਣੇ ਅ, ਸਾਰੇ ਅ, ਜਿਹੜੇ ਵੀ ਪੇਸ਼ੈਂਟਸ ਹੁੰਦੇ ਨੇ, ਉਹਨਾਂ ਨੂੰ ਹੈਲਪ ਕਰਦੇ ਨੇ, ਉਹਨਾਂ ਨੂੰ ਪ੍ਰੋਟੈਕਟ ਕਰਦੇ, ਉਹਨਾਂ ਦਾ ਕੇਅਰ ਕਰਦੇ ਨੇ, ਬਟ ਸਟਿਲ ਉਹਨਾਂ ਨਾਲ ਇੰਨਾ ਵੱਡਾ ਕਾਂਡ ਹੋਇਆ। ਤੁਹਾਡੇ ਹਿਸਾਬ ਨਾਲ ਇਹ ਕਿਉਂ ਹੋ ਰਿਹਾ ਹੈ? ਇਹ ਆਪਣੇ ਇੰਡੀਆ ਦੇ ਵਿੱਚ ਇੰਨਾ ਵੱਧਦਾ ਕਿਉਂ ਜਾ ਰਿਹਾ ਹੈ ਕ੍ਰਾਈਮ?
अ, मेरा नाम Mohini Mahant है। मैं पंजाब की फर्स्ट ट्रांसजेंडर हूँ जो नेशनल लोक अदालत के जज पैनल की मेंबर हूँ और मैं एक फाउंडेशन भी चलाती हूँ, अ, मनसा फाउंडेशन करके, जो ट्रांसजेंडर कम्युनिटी इवन की पूरी एल जी बी टी community को उसमें कवर करती हूँ।
और आपके अ, सवाल का जवाब मैं ये देना चाहूँगी कि देखो, रेप तो रेप है। रेप एक ऐसा ऐसी पीड़ा है जो हम झेलता है ना, उसी को पता होता है कि रेप अ, कितना खतरनाक चीज़ है। फिर मैं दोबारा ये बोलना चाहूँगी कि जो हमारे इंडिया की कानून व्यवस्था है ना, वो थोड़ी सही नहीं है। एक तो मुजरिम को बचाने वाले बहुत आ जाते हैं बीच के अंदर। राजनीति एक ऐसी चल रही है हमारे यहाँ यहाँ पे अ, प्रजातंत्र में कि मुजरिम को बचाने वाले बहुत आ जाते हैं। ऊपर से जो हमारे कानून बने हुए हैं, तो वो भी अ, पूरी तरह से इम्प्लीमेंट नहीं हो रहे हैं कि रेपिस्ट, जो रेप करने वाला होता है, उसको कैसी सज़ा दी जाए। अब मैं आपके सामने एक एग्जांपल देना चाहूँगी कि सुप्रीम कोर्ट का फैसला है कि जो रेप करता है उसको दस साल तक की सज़ा और जुर्माना होता है, सात साल से दस साल तक का ले, एक लेडीज के साथ। लेकिन वो ही रेप अगर कोई ट्रांसजेंडर कम्युनिटी के साथ होता है तो उसमें छः महीने से दो साल की सज़ा है। तो रेप तो रेप है,
ਬਿਲਕੁਲ।
उसमें अलग अलग सज़ा का प्रावधान क्यों है? ये कानून कैसे इम्प्लीमेंट हो सकता है? इसी इम्प्लीमेंट से ही ढंग से कानून नहीं होने की वजह से ये हमारे देश के अंदर रेप का जो चलन है ये बढ़ता जा रहा है। और हर लड़की अपने आप को मतलब आ, सेफ समझने में न- नहीं समझती सेफ। और इवन कि जब जिस वर्क प्लेस पे हम काम करते हैं उस वर्क प्लेस पे ही अगर हम सेफ नहीं है तो हमारे ये कानून किस काम के?
मैम, सबसे पहले बात यहाँ आती है कि पहले ना लोगों को ना कह कहा जाता था लड़कियों को कि तुमने शायद कपड़े वैसे पहने हैं या तुम्हारी अ, जो चाल ढलन है वो सही नहीं है, ਜਿਹਦੇ ਕਰਕੇ ਨਾ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਤੇ ਤੁਹਾਡੇ ਹਿਸਾਬ ਨਾਲ ਇਹ ਕੱਪੜੇ ਇੱਕ ਸੋਚ ਬਦਲ ਰਹੀ ਹੈ ਜਾਂ ਫਿਰ ਤੁਹਾਡੇ ਹਿਸਾਬ ਨਾਲ ਇਹ ਜਿਹੜੇ ਲੋਕੀ ਇਹ ਗੱਲਾਂ ਕਹਿੰਦੇ ਨੇ ਕਿ ਕੱਪੜੇ ਤੁਹਾਡੇ ਸਹੀ ਨਹੀਂ ਹੈਗੇ ਜਾਂ ਤੁਹਾਡਾ ਅ, ਚੱਲਣ ਦਾ ਤਰੀਕਾ ਸਹੀ ਨਹੀਂ ਹੈਗਾ, ਜਿਹਦੇ ਕਰਕੇ ਬੰ- ਤੁਹਾਡੇ ਨਾਲ ਰੇਪ ਹੋ ਰਿਹਾ ਹੈ, ਇੱਦਾਂ ਦੀ ਕੰਡੀਸ਼ਨਸ ਹੋ ਰਹੀਆਂ, ਤੁਹਾਡੇ ਹਿਸਾਬ ਨਾਲ ਇਹ ਜਿਹੜਾ ਲੋਕਾਂ ਦੀ ਮੈਂਟੈਲਿਟੀ ਹੈ ਕਿੱਥੇ ਕੁ ਗਲਤ ਹੈ?
ਦੇਖੋ, ਕੱਪੜੇ ਨੂੰ ਲੈ ਕੇ ਰੇਪ ਹੋ ਸਕਦਾ ਹੈ, ਇਹ ਗੱਲ ਮੈਂ ਤਾਂ ਨਹੀਂ ਮੰਨ ਸਕਦੀ ਕਿ ਜਿਹੜੇ ਬੰਦੇ ਦੇ ਦਿਮਾਗ ਦੇ ਵਿੱਚ ਗੰਦ ਭਰਿਆ ਹੋਇਆ ਹੈ, ਉਹ ਬੰਦਾ ਤਾਂ ਆਪਣੇ ਹਿਸਾਬ ਨਾਲ ਉਦਾਂ ਦੇ ਹੀ ਕੰਮ ਕਰਨੇ ਉਹਨੇ ਤਾਂ ਉਹਨੇ ਕੱਪੜੇ ਨਹੀਂ ਦੇਖਣੇ। ਹੁਣ ਜਿਹੜੇ ਇੱਕ ਕੋਲਕਾਤਾ 'ਚ ਜਿਹੜੀ ਹੋਈ ਹੈ, ਅਮ, ਅਹ, ਡਾਕਟਰ ਵਾਲਾ ਰੇਪ ਹੋਇਆ ਹੈ, ਉਹ ਤਾਂ ਪੇਸ਼ੇ ਸੇ ਡਾਕਟਰ ਸੀ ਨਾ, ਉਹ ਕੋਈ ਛੋਟੇ ਕੱਪੜੇ ਥੋੜਾ ਪਹਿਨੂਗੀ ਜਾਂ ਕੋਈ ਉਹ ਊਟ ਪਟਾਂਗ ਕੱਪੜੇ ਥੋੜਾ ਪਹਿਨੂਗੀ। ਈਵਨ ਕਿ ਉਹ ਡਾਕਟਰ ਹੋਣ ਦੇ ਨਾਤੇ ਉਹ ਕਿੰਨੇ ਮਰੀਜ਼ਾਂ ਨੂੰ ਦੇਖ ਰਹੀ ਸੀ, ਕਿੰਨੇ ਲੋਕਾਂ ਦੀ ਸੇਵਾ ਕਰ ਰਹੀ ਸੀ, ਪਰ ਫਿਰ ਵੀ ਉਹਦੇ ਨਾਲ ਰੇਪ ਹੋਇਆ।
ਹੂੰ
ਤੇ ਰੇਪ ਹੋਣ ਦੇ ਬਾਅਦ ਵੀ ਉਹਨੂੰ ਇਨਸਾਫ ਕਦੋਂ ਮਿਲਿਆ? ਨਾ ਤਾਂ ਐਫ ਆਈ ਆਰ ਦਰਜ ਹੋਈ, ਔਰ ਪੋਸਟਮਾਰਟਮ ਉਹਦਾ ਪਹਿਲਾਂ ਹੋ ਗਿਆ, ਐਫ ਆਈ ਆਰ ਬਾਅਦ ਚ ਦਰਜ ਹੋ ਰਹੀ ਹੈ ਉਹਦੀ।
ਜੀ। ਜੀ।
ਤੇ ਇਹ ਕਾਨੂੰਨ ਵਿਵਸਥਾ ਹੀ ਚਰਮਰਾਈ ਹੋਈ ਹੈ ਨਾ, ਤਾਂ ਹੀ ਇਦਾਂ ਹੋ ਰਿਹਾ। ਨਿਸ ਬਿਨਾਂ ਐਫ ਆਈ ਆਰ ਦਰਜ ਕੇ ਪੋਸਟਮਾਰਟਮ ਕੈਸੇ ਹੋ ਗਿਆ?
ਮੈਮ, ਅਸੀਂ ਅਕਸਰ ਦੇਖਦੇ ਹਾਂ ਕਿ ਨਾ ਕਾਫੀ ਕੇਸਿਸ ਆਲਰੇਡੀ ਪੈਂਡਿੰਗ ਕਿਊ ਦੇ ਵਿੱਚ ਪਏ ਹੈ। ਨਿਰਭਿਆ ਕੇਸ ਹੋਇਆ ਸੀਗਾ, ਉਸ ਤੋਂ ਬਾਅਦ ਕਿੰਨੇ ਹੀ ਬੱਚੇ ਨਾਲ, ਇੱਕ ਸਕੂਲ ਜਾਂਦੀ ਬੱਚੇ ਦੇ ਨਾਲ ਰੇਪ ਕੇਸ ਹੋਇਆ ਸੀ, ਬਟ ਉਹਨਾਂ ਸਾਰੇ ਜਿਹੜੀ ਉਹਨਾਂ ਦੀ ਲਿਸਟ ਹੁੰਦੀ ਹੈ ਪੁਲਿਸ ਵੱਲੋਂ ਜਾਂ ਤੁਸੀਂ ਕਹਿ ਲਓ ਪ੍ਰਸ਼ਾਸਨ ਵੱਲੋਂ, ਬੰਦ ਕਰ ਦਿੱਤੀਆਂ ਜਾਂਦੀਆਂ ਕੁਝ ਟਾਈਮ ਬਾਅਦ। ਤੁਹਾਡੇ ਹਿਸਾਬ ਨਾਲ ਜਸਟਿਸ ਦੀ ਮੰਗ ਕੀਤੀ ਜਾਂਦੀ ਹੈ, ਪਰ ਜਸਟਿਸ ਤਾਂ ਮਿਲਦਾ ਹੀ ਨਹੀਂ ਕਦੇ ਕੁੜੀ ਨੂੰ। ਤੇ ਤੁਹਾਡੇ ਹਿਸਾਬ ਨਾਲ ਆਪਣੇ ਦੇਸ਼ ਦੇ ਵਿੱਚ ਇਹ ਰੂਲਸ ਕਿਉਂ ਐਦਾਂ?
ਦੇਖੋ, ਇਹ ਤਾਂ ਹੁਣ ਭਾਰਤ ਸਰਕਾਰ ਹੀ ਕੁਝ ਕਰ ਸਕਦੀ ਹੈ ਇਹਦੇ ਬਾਰੇ, ਤਾਂ ਆਪਾਂ ਤਾਂ ਕੀ ਕਰ ਸਕਦੇ ਹਾਂ?
ਜੀ।
ਆਪਣੇ ਹੱਥ 'ਚ ਤਾਂ ਕੁਝ ਹੈ ਨਹੀਂਗਾ।
ਜੀ।
ਭਾਰਤ ਸਰਕਾਰ ਅਗਰ ਇਹ ਕਾਨੂੰਨ ਕੜੇ ਕਰੇ, ਰੇਪ ਕਰਨ ਵਾਲੇ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਜਾਂ ਉਹਨੂੰ ਕੋਈ ਹੋਰ ਗੰਦੀ ਤੋਂ ਗੰਦੀ ਸਜ਼ਾ ਦਿੱਤੀ ਜਾਵੇ, ਤਾਂ ਹੀ ਉਸ ਉਹਨਾਂ ਦੀ ਮੈਂਟੈਲਿਟੀ ਬਦਲੂਗੀ ਇੱਕ ਦੂਜੇ ਨੂੰ ਦੇਖ ਦੇਖ ਕੇ ਹੀ। ਹੁਣ ਦੇਖੋ, ਨਿਰਭਿਆ ਹੱਤਿਆ ਕਾਂਡ ਦੇ ਬਾਅਦ ਪੂਰੇ ਇੰਡੀਆ ਦੇ ਵਿੱਚ ਸਖੀ ਵਨ ਸਟਾਪ ਸੈਂਟਰ ਕਰਕੇ, ਜਿੱਦਾਂ ਆਪਾਂ ਇੱਥੇ ਬੈਠੇ ਹਾਂ, ਇਹ ਪੂਰੇ ਇੰਡੀਆ ਦੇ ਵਿੱਚ ਹਰ ਡਿਸਟ੍ਰਿਕਟ ਦੇ ਵਿੱਚ ਉਹ ਸਰਕਾਰੀ ਹਸਪੀਟਲ ਦੇ ਤਿੰਨ ਸੌ ਮੀਟਰ ਦੇ ਦਾਇਰੇ 'ਚ ਪੂਰੇ ਇੰਡੀਆ 'ਚ ਬਣੇ ਹੋਏ ਹੈ।
ਜੀ।
ਲੇਕਿਨ ਰੇਪ ਤਾਂ ਫਿਰ ਵੀ ਨਹੀਂ ਰੁਕ ਰਹੇ। ਫਿਰ ਵੀ ਵਿਕਟਮਸ ਸਾਡੇ ਕੋਲ ਆਉਂਦੇ ਹੈ ਇੱਥੇ, ਤੇ ਉਹਨਾਂ ਨੂੰ ਅਸੀਂ ਉਹਨਾਂ ਦਾ ਮੈਡੀਕਲ ਵੀ ਕਰਵਾਉਂਦੇ ਹਾਂ, ਉਹਨਾਂ ਨੂੰ ਅਸੀਂ ਲੀਗਲ ਐਡ ਵੀ ਦਿੰਦੇ ਹਾਂ, ਉਹਨਾਂ ਨੂੰ ਅਸੀਂ ਪੁਲਿਸ ਹੈਲਪ ਵੀ ਦਿੰਦੇ ਹਾਂ, ਉਹਨਾਂ ਨੂੰ ਅਸੀਂ ਸ਼ੈਲਟਰ ਹੋਮ ਵੀ ਦਿੰਦੇ ਹਾਂ, ਕਾਉਂਸਲਿੰਗ ਵੀ ਕਰਦੇ ਹਾਂ, ਲੇਕਿਨ ਰੇਪ ਫਿਰ ਵੀ ਨਹੀਂ ਹਟ ਰਹੇ।
ਬਿਲਕੁਲ।
ਕਿਉਂਕਿ ਜਿਹੜੀ ਮੈਂ ਤਾਂ ਸਿਰਫ ਇਹੀ ਕਹਿਣਾ ਚਾਹੂੰਗੀ ਕਿ ਸਾਡੀ ਜਿਹੜੀ ਕਾਨੂੰਨ ਵਿਵਸਥਾ ਹੈ ਨਾ, ਉਹਦੇ ਵਿੱਚ ਥੋੜ੍ਹਾ ਸੁਧਾਰ ਕਰਨ ਦੀ ਜ਼ਰੂਰਤ ਹੈ।
ਤੁਹਾਡੇ ਹਿਸਾਬ ਨਾਲ ਕਿੱਦਾਂ ਦੀ ਸਜ਼ਾ ਹੋਣੀ ਚਾਹੀਦੀ ਹੈ ਜਿਹਨੇ ਰੇਪ ਕੀਤਾ, ਜਿਹਨੇ ਇੱਕ ਕੁੜੀ ਤੋਂ ਉਹਦਾ ਘਰ, ਉਹਦਾ ਸਭ ਕੁਝ ਖੋਹ ਲਿਆ, ਤੇ ਉਸ ਨੂੰ ਕਿਸ ਤਰੀਕੇ ਦੀ ਸਜ਼ਾ ਹੋਣੀ ਚਾਹੀਦੀ ਹੈ?
ਦੇਖੋ, ਘਰ-ਬਾਰ ਖੋਹਣ ਦੀ ਤਾਂ ਅਲੱਗ ਗੱਲ ਹੁੰਦੀ ਹੈ, ਮਾਰਪੀਟ ਦੀ ਅਲੱਗ ਗੱਲ ਹੁੰਦੀ ਹੈ, ਲੇਕਿਨ ਇੱਕ ਬੰਦੇ ਦੀ ਜਾਨ ਹੀ ਜਾ ਚਲੀ ਜਾਈ ਜਾਏਗੀ ਤਾਂ ਫਿਰ ਉਹ ਬੰਦਾ ਕੀ ਕਰੇਗਾ, ਦੱਸੋ?
ਬਿਲਕੁਲ।
ਠੀਕ ਹੈ ਨਾ? ਤੇ ਉਹਦੇ ਵਾਸਤੇ ਤਾਂ ਜਾਨ ਦੇ ਬਦਲੇ ਜਾਨ ਹੀ ਹੋਣੀ ਚਾਹੀਦੀ ਹੈ ਮੇਰੇ ਖਿਆਲ ਨਾਲ।
ਬਿਲਕੁਲ। ਬਿਲਕੁਲ।
ਤੇ ਅਗਰ ਇੱਦਾਂ ਦਾ ਕਾਨੂੰਨ ਬਣ ਜਾਵੇ ਤਾਂ ਸ਼ਾਇਦ ਕੁਛ ਜਿਹੜੇ ਰੇਪ ਕਰਨ ਵਾਲੇ ਗੰਦੀ ਮੈਂਟੈਲਿਟੀ ਦੇ ਲੋਕ ਹੈ, ਉਹਨਾਂ ਨੂੰ ਥੋੜ੍ਹਾ ਜਿਹਾ ਚਾਨਣਾ ਹੋ ਜਾਊਗਾ ਕਿ ਇੱਦਾਂ ਦਾ ਕੰਮ ਅਸੀਂ ਨਾ ਕਰੀਏ।
ਜੀ। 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 ਅਸੀਂ ਗੱਲ ਕਰੀਏ ਆਪਣੀ ਸੁਸਾਇਟੀ ਦੀ ਤਾਂ ਕਈ ਵੱਡੇ ਅਥਾਰਟੀਜ਼ ਵੱਲੋਂ ਇਹ ਕਿਹਾ ਗਿਆ ਕਿ ਸ਼ਾਇਦ ਲੜਕੀ ਦਾ ਕਰੈਕਟਰ ਖਰਾਬ ਸੀਗਾ ਜਾਂ ਲ- ਲੜਕੀ ਦੇ ਬਾਹਰ ਕਿਤੇ ਅਫੇਅਰਸ ਚੱਲ ਰਹੇ ਸੀ, ਪਰ ਤੁਹਾਡੇ ਹਿਸਾਬ ਨਾਲ ਜਦੋਂ ਇੱਕ ਕੇਸ ਹੋ ਜਾਂਦਾ ਹੈ, ਸਰਕਾਰ ਉਸ ਨੂੰ ਦਬਾਉਣ ਪਿੱਛੇ ਕਿ ਇੱਦਾਂ ਦੇ ਕਹਾਣੀਆਂ ਬਣਾ ਦਿੰਦੀ ਹੈ, ਤਾਂ ਤੁਹਾਡੇ ਹਿਸਾਬ ਨਾਲ ਜਿਹੜੇ ਪੀੜਿਤ ਨੇ, ਪੀੜਿਤ ਪਰਿਵਾਰ ਨੇ, ਜਿਨ੍ਹਾਂ ਦੇ ਵਿੱਚ ਇਹ ਸਿਚੁਏਸ਼ਨ ਹੋਈ ਹੈ, ਤੁਹਾਡੇ ਹਿਸਾਬ ਨਾਲ ਉਹਨਾਂ ਨੂੰ ਸਪੋਰਟ ਦੇਣਾ ਚਾਹੀਦਾ ਹੈ?
ਦੇਖੋ, ਕਰੈਕਟਰ ਦੀ ਜਿੱਥੇ ਗੱਲ ਆਉਂਦੀ ਹੈ, ਕਰੈਕਟਰ ਆਪਾਂ ਬਿਨਾਂ ਕਿਸੇ ਨੂੰ ਦੇਖੇ ਪਰਖੇ ਆਪਾਂ ਕਿਸੇ ਦੇ ਕਰੈਕਟਰ ਤੇ ਉਂਗਲੀ ਨਹੀਂ ਉਠਾ ਸਕਦੇ, ਠੀਕ ਹੈ ਨਾ?
ਹੂੰ।
ਹੁਣ ਮੇਰੇ ਕੋਈ ਮੱਥੇ ਤੇ ਨਹੀਂ ਲਿਖਿਆ ਹੋਇਆ ਕਿ ਮੇਰਾ ਕਰੈਕਟਰ ਕਿੱਦਾਂ ਦਾ ਹੈ, ਤੁਸੀਂ ਮੇਰੇ ਕਰੈਕਟਰ ਨੂੰ ਜੱਜ ਨਹੀਂ ਕਰ ਸਕਦੇ, ਠੀਕ ਹੈ ਨਾ?
ਹੂੰ। ਬਿਲਕੁਲ।
ਤੇ ਜਦੋਂ ਆਪਾਂ ਨੂੰ ਪਤਾ ਹੀ ਨਹੀਂ ਹੈ ਕੋਈ ਚੀਜ਼ ਦਾ, ਤਾਂ ਆਪਾਂ ਬੇਫਾਲਤੂ ਦੀ ਇਦਾਂ ਦੀ ਗੱਲਾਂ ਆਪਾਂ ਨੂੰ ਕਰਨੀ ਵੀ ਨਹੀਂ ਚਾਹੀਦੀ ਕਿਸੇ ਦੇ ਬਾਰੇ, ਠੀਕ ਹੈ ਨਾ? ਤੇ ਰਹੀ ਗੱਲ ਜਿਹੜੀ ਇੱਕ ਪੇਸ਼ੇ ਤੋਂ ਡਾਕਟਰ ਹੈ ਤੇ ਉਹਦਾ ਕਰੈਕਟਰ ਜਾਂ ਅਫੇਅਰ ਅਫੇਅਰ ਤਾਂ ਦੇਖੋ, ਸੁਪਰੀਮ ਕੋਰਟ ਨੇ ਵੀ ਇੱਕ ਕਾਨੂੰਨ ਬਣਾਇਆ ਹੈ ਕਿ ਲਵ ਐਂਡ ਰਿਲੇਸ਼ਨਸ਼ਿਪ में, ਲਿਵਿੰਗ में हम रह सकते हैं। ਤੇ ਫਿਰ ਉਹਦੇ 'ਚ ਅਫੇਅਰ ਵਾਲੀ ਗੱਲ ਕਿੱਥੋਂ ਆ ਗਈ, ਜਦੋਂ ਗਵਰਨਮੈਂਟ ਖੁਦ ਨੇ ਕਾਨੂੰਨ ਹੀ ਬਣਾ ਦਿੱਤਾ ਗਵਰਨਮੈਂਟ ਨੇ ਵੀ ਤੁਸੀਂ ਆਪਣੇ ਹਿਸਾਬ ਨਾਲ ਆਪਣੇ ਪਾਰਟਨਰ ਨਾਲ ਰਹਿ ਸਕਦੇ ਹੋ? ਤੇ ਫਿਰ ਚਾਹੇ ਕਰੈਕਟਰ ਖਰਾਬ ਤਾਂ ਤਾਂ ਆਪਾਂ ਜੱਜ ਨਹੀਂ ਕਰ ਸਕਦੇ, ਤੇ ਲਵ ਵਾਲਾ ਤਾਂ ਇਹ ਤਾਂ ਅਫੇਅਰ ਵਾਲੀ ਇਹ ਗੱਲ ਝੂਠ ਹੋ ਸਕਦੀ ਹੈ, ਕਿਉਂਕਿ ਇਹ ਗੱਲ ਜਦੋਂ ਸਰਕਾਰ ਅਹ, ਇਹਨੂੰ ਖੁੱਲੀ ਛੂਟ ਦੇ ਰਹੀ ਹੈ, ਤਾਂ ਫਿਰ ਇਹਦੇ ਚ ਰੇਪ ਵਾਲੀ ਕਿਹੜੀ ਗੱਲ ਹੋਗੀ?
Ma'am, as a social servicer ਤੁਸੀਂ ਕਿਸ ਤਰੀਕੇ ਨਾਲ ਇਸ ਸਿਚੁਏਸ਼ਨ ਨੂੰ ਦੇਖਦੇ ਹੋ? ਤਦੋਂ ਤੁਹਾਨੂੰ ਪਤਾ ਲੱਗਿਆ ਕਿ ਇਹ ਕੇਸ ਇਦਾਂ ਹੋਇਆ ਹੈ, ਤੁਹਾਡਾ ਕੀ ਟੇਕ ਸੀਗਾ ਉਸ ਤੇ?
ਦੇਖੋ, ਜਦੋਂ ਮੈਨੂੰ ਪਤਾ ਲੱਗਿਆ ਸੀ, ਮੈਂ ਸਮਾਚਾਰਾਂ 'ਚ ਪੜ੍ਹਿਆ ਸੀ ਜਦੋਂ ਕਿ ਇੱਕ ਐਦਾਂ ਐਦਾਂ ਕਰਕੇ ਰੇਪ ਹੋਇਆ ਹੈ, ਪੱਚੀ ਵਾਰ ਕੁੜੀ ਨੂੰ ਯੂਜ਼ ਕੀਤਾ ਗਿਆ ਹੈ, ਤੇ ਇੱਕ ਦਿਮਾਗ ਨੂੰ ਝਟਕਾ ਲੱਗਦਾ ਹੈ ਕਿ ਦੇਖੋ, ਬਹੁਤ ਬੁਰੀ ਹਾਲਤ ਹੋਈ ਹੋਣੀ ਉਸ ਕੁੜੀ ਨੇ, ਉਹਨੇ ਕਿੰਨਾ ਕੁ ਦਰਦ ਝੇਲਿਆ ਹੋਣਾ, ਕਿੰਨੀ ਕੁ ਪੀੜਾ ਹੋਈ ਹੋਣੀ ਉਹਨੂੰ। ਰੂਹ ਕੰਬ ਜਾਂਦੀ ਹੈ ਬੰਦੇ ਦੀ ਇਹ ਸੋਚ ਕੇ ਹੀ। ਤੇ ਲੇਕਿਨ ਜਿਹਦੇ ਉੱਤੇ ਬੀਤੀ ਹੈ, ਉਹਦਾ ਕੀ ਹਾਲ ਹੋਇਆ ਤਾਂ ਉਹਨੂੰ ਹੀ ਪਤਾ ਹੋਏਗਾ। ਬਟ ਇਹ ਜੋ ਵੀ ਹੋਇਆ ਚੰਗਾ ਨਹੀਂ ਹੋਇਆ, ਬਹੁਤ ਮਾੜਾ ਹੋਇਆ, ਤੇ ਇਹਦੇ ਵਾਸਤੇ ਕਾਨੂੰਨ ਬਣਨੇ ਚਾਹੀਦੇ, ਸਖਤ ਤੋਂ ਸਜ਼ਾ ਮਿਲਣੀ ਚਾਹੀਦੀ ਹੈ, ਸਖਤ ਤੋਂ ਸਖਤ।
ਮੈਮ, ਆਖਰੀ ਸਵਾਲ ਮੇਰਾ ਕਿ ਜਦੋਂ ਤੁਹਾਨੂੰ ਪਤਾ ਹੈ, ਪਹਿਲਾਂ ਨਾ ਕੁੜੀਆਂ ਤੇ ਐਸਿਡ ਅਟੈਕ ਵੀ ਹੁੰਦੇ ਸੀਗੇ, ਜਿਹਦੇ ਕਰਕੇ ਉਹਨਾਂ ਦਾ ਪੂਰਾ ਫੇਸ ਬਰਨ ਹੋ ਜਾਂਦਾ ਸੀਗਾ, ਕਿਸੇ ਦੀ ਤਾਂ ਜਾਨ ਹੀ ਚਲੇ ਜਾਂਦੀ ਸੀ। ਤੇ ਹੁਣ ਇਹ ਐਸਿਡ ਅਟੈਕ ਤੇ ਰੇਪ ਕੁਝ ਦੋ ਚੀਜ਼ਾਂ ਇਦਾਂ ਦੀਆਂ ਨੇ ਜਿਹਦੇ ਨਾਲ ਨਾ ਕੁੜੀ ਦੀ ਜ਼ਿੰਦਗੀ ਪੂਰੀ ਖਰਾਬ ਹੋ ਜਾਂਦੀ ਹੈ। ਤਾਂ ਤੁਹਾਡੇ ਹਿਸਾਬ ਨਾਲ ਇਹ ਦੋ ਚੀਜ਼ਾਂ ਤੇ ਸਰਕਾਰ ਨੂੰ ਕਿਸ ਤਰੀਕੇ ਦਾ ਐਕਸ਼ਨ ਲੈਣਾ ਚਾਹੀਦਾ?
ਦੇਖੋ, ਐਸਿਡ ਅਟੈਕ ਵਾਲੇ ਤੇ ਤਾਂ ਸਰਕਾਰ ਨੇ ਐਕਸ਼ਨ ਲਿਆ ਹੈ, ਕਿਉਂਕਿ ਐਸਿਡ ਜੋ ਹੈ ਨਾ, ਅੱਜ ਕੱਲ ਬਿਨਾਂ ਪਰਮਿਸ਼ਨ ਤੋਂ, ਬਿਨਾਂ ਮਨਜ਼ੂਰੀ ਤੋਂ ਨਹੀਂ ਮਿਲਦਾ। ਇਸ ਕਰਕੇ ਐਸਿਡ ਦੇ ਕੇਸ ਕੁਝ ਘੱਟ ਹੋਏ ਹੈ। ਲੇਕਿਨ ਇੱਕ ਇਕੱਲੀ ਕੁੜੀ ਨੂੰ ਦੇਖ ਕੇ ਉਹਦੇ ਨਾਲ ਪੰਜ ਸੱਤ ਬੰਦੇ ਰੇਪ ਕਰਦੇ ਜਾਂ ਉਹਨੂੰ ਟੌਰਚਰ ਕਰਦੇ ਹੈ, ਤਾਂ ਇਹਦੇ ਵਾਸਤੇ ਕਾਨੂੰਨ ਸਖਤ ਹੋਣਾ ਚਾਹੀਦਾ ਹੈ।
ਸੋ ਇੱਥੇ ਅਸੀਂ ਗੱਲਬਾਤ ਕੀਤੀ ਸੀ ਕਿ ਮੈਮ ਦੇ ਨਾਲ, ਜਿੱਥੇ ਉਹਨਾਂ ਨੇ ਸਾਨੂੰ ਦੱਸਿਆ ਕਿ ਅ, ਜਿਹੜਾ ਇਹ ਕੇਸ ਹੈ, ਇਹ ਇੱਕ ਨਾ ਅਨਸੋਲਵ ਮਿਸਟਰੀ ਹੈ। ਜੇਕਰ ਇਹਨੂੰ ਜਲਦੀ ਤੋਂ ਜਲਦੀ ਨਾ ਸੋਲਵ ਕੀਤਾ ਗਿਆ ਤਾਂ ਹੋ ਸਕਦਾ ਇਹ ਵੀ ਅ, ਜਿਹੜੀਆਂ ਪੁਰਾਣੀਆਂ ਕਿਤਾਬਾਂ ਹੁੰਦੀਆਂ ਨੇ, ਅਸੀਂ ਉਹਨੂੰ ਬੰਦ ਕਰ ਦਿੰਦੇ ਨਾ, ਉਹੀ ਤਰੀਕੇ ਨਾਲ ਇਹ ਜਿਹੜਾ ਕੇਸ ਹੈ ਉਹ ਠੱਪ ਹੋ ਜਾਏਗਾ। ਜੇਕਰ ਸਾਰੇ ਮਿਲ ਕੇ ਇਕਜੁੱਟ ਹੋ ਕਰ ਇਸ ਕੇਸ ਦੀ ਨਾ ਸੁਣਵਾਈ ਕੀਤੀ ਗਈ ਜਾਂ ਨਾ ਸੁਣਵਾਈ ਕੀਤੀ ਗਈ, ਤਾਂ ਇਹ ਜਿਹੜਾ ਕੇਸ ਹੈ ਨਾ ਸਿਰਫ ਉਸ ਕੁੜੀ ਦੇ ਲਈ ਬਲਕਿ ਹੁਣ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਜਾਂ ਹੁਣ ਜਿਹੜਾ ਯੂਥ ਹੈ, ਉਹਦੇ ਲਈ ਇੱਕ ਖੌਫ ਪੈਦਾ ਹੋ ਜਾਏਗਾ, ਇੱਕ ਜਿਹੜਾ ਹੈ ਡਰ ਦਾ ਸਾਇਆ ਹੋ ਜਾਏਗਾ, ਜਿਹਦੇ ਕਰਕੇ ਹੁਣ ਕੁੜੀਆਂ ਨੂੰ ਕੰਮ ਤੇ ਜਾਣ ਤੋਂ ਜਾਂ ਕਿਤੇ ਵੀ ਜਾਣ ਤੋਂ ਡਰ ਲੱਗੇਗਾ। ਸੋ ਮੇਰੀ ਸਭ ਤੋਂ ਇਹੀ ਗੁਜ਼ਾਰਿਸ਼ ਹੈ ਕਿ ਜਿੰਨਾ ਹੋ ਸਕਦਾ ਉਨਾ ਵੱਧ ਚੜ੍ਹ ਕੇ ਇਸ ਦੇ ਵਿੱਚ ਸਰਕਾਰਾਂ ਨੂੰ ਬੇਨਤੀ ਕੀਤੀ ਜਾਵੇ ਕਿ ਜਿਹੜਾ ਰੇਪ ਕੇਸ ਹੈ ਜਾਂ ਰੇਪ ਅਟੈਕ ਹੁੰਦਾ ਹੈ, ਉਹਦੇ ਤੇ ਸਖਤ ਕਾਰਵਾਈ ਕੀਤੀ ਜਾਵੇ। ਜੋ ਵੀ ਇਹ ਰੇਪਿਸਟ ਨੇ, ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਉਹਨਾਂ ਦੀ ਬਣਦੀ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਇੱਦਾਂ ਦੇ ਹੀ ਹੋਰ ਅਪਡੇਟਸ ਦੇਖਣ ਲਈ ਸਾਡੇ ਨਾਲ ਜੁੜੇ ਰਹੋ city home news ਤੇ।